ਪੀਏਯੂ ਦਾ ਮੇਲਾ ਅੱਜ ਸਟਾਰਟਿੰਗ ਆ, ਬਹੁਤ ਲੋਕਾਂ ਵਿੱਚ ਭਾਰੀ ਉਤਸ਼ਾਹ ਐਗਰੀਜ਼ੋਨ ਦੇ ਇੰਪਲੀਮੈਂਟ ਖਰੀਦਣ ਦਾ। ਆਪਣੀ ਕੰਪਨੀ ਨੇ ਇੰਪਲੀਮੈਂਟ ਲਾਂਚ ਕੀਤਾ ਪੋਟਾਟੋ ਪਲਾਂਟਰ, ਇਹਦੇ ਬਾਰੇ ਅੱਜ ਆਪਾਂ ਜਾਣਕਾਰੀ ਦੇਵਾਂਗੇ ਤੁਹਾਨੂੰ ਵੀ ਇਹ ਕਿਵੇਂ ਬਿਜਾਈ ਕਰਦਾ, ਕਿਵੇਂ ਝਾੜੇ ਤੋਂ ਆਪਾਂ ਵੱਧ ਲੈ ਸਕਦੇ ਹਾਂ। ਆ ਜਾਓ ਕਿਸਾਨ ਭਰਾਵੋ, ਤੁਹਾਨੂੰ ਇਹਦੇ ਬਾਰੇ ਜਾਣਕਾਰੀ ਦਿੰਦੇ ਹਾਂ। ਪਹਿਲਾਂ ਤਾਂ ਜਿਹੜੀ ਸਭ ਤੋਂ ਵਧੀਆ ਚੀਜ਼ ਆ, ਜਿਵੇਂ ਸਰਕਾਰ ਵੱਲੋਂ ਸਖਤ ਹਦਾਇਤਾਂ ਨੇ ਵੀ ਆਪਾਂ ਪਰਾਲੀ ਨੂੰ ਅੱਗ ਨਹੀਂ ਲਾਉਣੀ, ਉਹਦੇ ਕਰਕੇ ਇਹਨੂੰ ਕੋਈ ਹਲ ਨਹੀਂ ਹੈਗਾ। ਥੱਲੇ ਤਵੀਆਂ ਲੱਗੀਆਂ ਹੋਈਆਂ ਨੇ ਜਿਹੜੀ ਕਿ ਵੱਟ ਬਣਾਊਗੀ, ਵੱਟ ਬਣਾਊਗੀ, ਪਰਾਲੀ ਇਕੱਠੀ ਕਰਕੇ ਜਿਗ ਜਾਗ ਦੀ ਬਿਜਾਈ ਕਰੂਗੀ। ਇੱਕ ਟੇਢਾ ਆਲੂ ਬਿਜਾਈ ਕਰੂਗਾ। ਪੱਚੀ ਬੋਰੀਆਂ ਤੋਂ ਲੈ ਕੇ ਤੁਸੀਂ ਜਿਵੇਂ ਮਰਜ਼ੀ ਚਾਲੀ ਬੋਰੀਆਂ ਤੱਕ ਇਹਦੇ ਨਾਲ ਵੀ ਪਾ ਸਕਦੇ ਹੋ, ਜਿਹੋ ਜੀ ਤੁਸੀਂ ਕੱਚੀ ਪੱਕੀ ਪਟਾਈ ਕਰਨੀ ਹੈ। ਸਾਰਿਆਂ ਤੋਂ ਸੌਖਾ ਕੰਮ ਵੀ ਜਿਵੇਂ ਆਪਾਂ ਅੱਗੇ ਕਹਿੰਦੇ ਸੀ ਨੇੜੇ ਦੂਰ ਕਰਨ ਦਾ ਆਲੂ ਦਾ ਬਿਜਾਈ ਦਾ, ਆਹ ਗਰਾਰੀਆਂ ਵਾਲੇ ਸੈੱਟ ਦਿੱਤੇ ਹੋਏ ਨੇ, ਵੱਡੀ ਛੋਟੀ ਕਰਕੇ ਆਪਾਂ ਇੱਥੋਂ ਸੀਡ ਵੱਧ ਘੱਟ ਪਾ ਸਕਦੇ ਹਾਂ। ਇਹ ਦੱਸਿਆ ਪਿਆ ਵੀ ਕਿੰਨੇ ਪੀਸ ਕਿੰਨੇ ਇੰਚ ਤੇ ਕਿੰਨੇ ਪਾਉਂਦਾ, ਕਿਹੜੀ ਗਰਾਰੀ ਥੱਲੇ ਕਿਹੜੀ ਉੱਤੇ, ਉਹਦੇ ਬਾਰੇ ਪੂਰੀ ਜਾਣਕਾਰੀ ਦਿੱਤੀ ਗਈ ਹੈ। ਕਿਸਾਨ ਵੀਰੋ, ਜੋ ਤੁਹਾਨੂੰ ਪਹਿਲਾਂ ਦੱਸਿਆ ਗਿਆ ਸੀ ਵੀ ਜਿਹੜੀ ਆਪਣੀ ਸਭ ਤੋਂ ਸੌਖਾ ਕੰਮ ਆ ਵੀ ਖਾਦ ਖਿਲਾਰਨ ਵਾਲਾ ਕੰਮ ਸੌਖਾ ਹੋ ਗਿਆ, ਉਹ ਆਪਾਂ ਕੰਪਨੀ ਨੇ ਡਿੱਗ ਅੱਗੇ ਲਾਤਾ। ਇਹਦੇ ਵਿੱਚ ਡੀਏਪੀ, ਯੂਰੀਆ ਜਾਂ ਪੋਟਾਸ਼ ਜੋ ਵੀ ਤੁਸੀਂ ਵਿੱਚ ਕੋਈ ਹੋਰ ਮਲਚਰ ਰਲਾਉਣਾ ਚਾਹੁੰਦੇ ਹੋ, ਉਹ ਰਲਾ ਕੇ ਵੱਡੇ ਪਿਸਤੌਲ ਲਾਏ ਨੇ। ਕਿਤੇ ਵੀ ਬੰਦ ਹੋਣ ਦਾ ਇਹਦਾ ਕੋਈ ਖਤਰਾ ਨਹੀਂ ਹੈਗਾ। ਜਿੰਨਾ ਮਰਜ਼ੀ ਆਪਦਾ ਕੁਆਂਟਲ ਦਾ, ਦੋ ਦਾ, ਤਿੰਨ ਕੁਆਂਟਲ ਤੱਕ ਤੁਸੀਂ ਆਪਦੇ ਖੱਤੇ ਦੇ ਵਿੱਚ ਖਾਦ ਪਾ ਸਕਦੇ ਹੋ। ਜੋ ਲਾਈਨ ਦੇ ਵਿੱਚ ਆਲੂ ਬਿਜਾਈ ਕਰਦਾ, ਉੱਥੇ ਹੀ ਆਲੂ ਦੇ ਥੱਲੇ ਖਾਦ ਪਾਈ ਜਾਊਗੀ। ਸਾਰੇ ਹੀ ਕਿਸਾਨ ਭਰਾਵਾਂ ਨੂੰ ਐਗਰੀਜ਼ੋਨ ਦੇ ਨਾਮ ਬਾਰੇ ਤਾਂ ਆਪ ਜਾਣਕਾਰ ਹੈਗੇ ਹੀ ਹੋ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਇੱਥੇ ਮੇਲੇ ਦੇ ਵਿੱਚ ਆਓ, ਵੱਧ ਤੋਂ ਵੱਧ ਲਾਭ ਉਠਾਓ। ਇੱਥੇ ਡਿਸਕਾਊਂਟ ਚੱਲ ਰਿਹਾ, ਪਹਿਲਾਂ ਆਓ ਪਹਿਲਾਂ ਪਾਓ ਐਗਰੀਜ਼ੋਨ ਦੀ ਸਟਾਲ ਉੱਤੇ। ਧੰਨਵਾਦ ਜੀ।